ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਂ ਕੀ ਸੀ? ਹੱਥ ਖੜੇ ਕਰੋ। ਪ੍ਰਭ
ਭਾਈ ਜੇਠਾ ਜੀ।
ਖੜੇ ਹੋ ਕੇ ਦੱਸਣਾ ਹੈ। ਸ਼੍ਰੀ ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਗੁਰਕੀਰਤ ਛੋਟੇ।
ਹਰੀਦਾਸ।
ਸ਼੍ਰੀ ਹਰਦਾਸ ਜੀ। ਸ਼੍ਰੀ ਗੁਰੂ ਰਾਮਦਾਸ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ? ਸਾਹਿਬ।
ਮਾਤਾ ਦੇਵ ਕੌਰ ਜੀ।
ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਕਦੋਂ ਤੇ ਕਿੱਥੇ ਹੋਇਆ ਸੀ? ਕਿਸੇ ਨੂੰ ਨਹੀਂ ਪਤਾ? ਸੰਨ ਪੰਦਰਾਂ ਸੌ ਚੌਂਤੀ ਈਸਵੀ ਨੂੰ ਚੂਨਾ ਮੰਡੀ, ਲਾਹੌਰ, ਪਾਕਿਸਤਾਨ ਵਿਖੇ। ਕਿੱਥੇ ਹੋਇਆ ਸੀ? ਬੋਲੋ ਸਾਰੇ।
ਚੂਨਾ ਮੰਡੀ, ਲਾਹੌਰ, ਪਾਕਿਸਤਾਨ ਵਿਖੇ।
ਸੰਨ ਕੀ ਬੋਲਿਆ ਮੈਂ?
ਪੰਦਰਾਂ ਸੌ ਚੌਂਤੀ।
ਸ਼੍ਰੀ ਗੁਰੂ ਰਾਮਦਾਸ ਜੀ ਆਪਣੀ ਨਾਨੀ ਕੋਲ ਕਿੱਥੇ ਰਹਿੰਦੇ ਸਨ? ਸਾਹਿਬ।
ਬਾਸ ਲੱਗੇ।
ਅੰਮ੍ਰਿਤਸਰ ਵਿਖੇ, ਪਿੰਡ ਬਾਸ ਬਾਸਰਕੇ। ਬਚਪਨ ਵਿੱਚ ਸ਼੍ਰੀ ਗੁਰੂ ਰਾਮਦਾਸ ਜੀ ਦਾ ਕੀ ਕੰਮ ਕਰਦੇ ਸਨ? ਕੱਲਾ ਘੁੰਗਣੀਆਂ ਨਹੀਂ ਕਹਿਣਾ, ਪੂਰੀ ਲਾਈਨ ਬੋਲਿਆ ਕਰੋ। ਘੁੰਗਣੀਆਂ ਵੇਚਣ ਦਾ ਕੰਮ ਕਰਦੇ ਸੀ। ਸ਼੍ਰੀ ਗੁਰੂ ਰਾਮਦਾਸ ਜੀ ਦੀ ਵਿਆਹ ਸਮੇਂ ਕਿੰਨੀ ਉਮਰ ਸੀਗੀ? ਸਾਹਿਬ।
ਅਠਾਰਾਂ।
ਉੱਨੀ ਸਾਲ। ਸ਼੍ਰੀ ਗੁਰੂ ਰਾਮਦਾਸ ਜੀ ਦਾ ਵਿਆਹ ਕਦੋਂ ਤੇ ਕਿੱਥੇ ਹੋਇਆ ਸੀ? ਸੰਨ ਪੰਦਰਾਂ ਸੌ ਤਰਵੰਜਾ ਈਸਵੀ ਨੂੰ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ। ਕਿੱਥੇ ਹੋਇਆ ਸੀ? ਸਾਰਾ ਬੋਲੋ।
ਸੰਨ ਪੰਦਰਾਂ ਸੌ ਤਰਵੰਜਾ ਈਸਵੀ ਨੂੰ ਤਰਨ ਤਾਰਨ।
ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ। ਠੀਕ ਹੈ। ਸ਼੍ਰੀ ਗੁਰੂ ਰਾਮਦਾਸ ਜੀ ਦੀ ਪਤਨੀ ਦਾ ਕੀ ਨਾਮ ਸੀ? ਪਲਕ ਆਉਂਦਾ ਨਹੀਂ ਗੁਰਵੀਰਾ।
ਮਾਤਾ ਭਾਨੀ ਜੀ।
ਬੀਬੀ ਭਾਨੀ ਜੀ ਕਿਸ ਗੁਰੂ ਸਾਹਿਬ ਦੀ ਸੁਪੁੱਤਰੀ ਸੀ?
ਅਮਰਦਾਸ, ਸ਼੍ਰੀ ਗੁਰੂ ਅਮਰਦਾਸ ਜੀ।
ਸ਼੍ਰੀ ਗੁਰੂ ਰਾਮਦਾਸ ਜੀ ਦੇ ਸੁਪੁੱਤਰਾਂ ਦੇ ਕੀ ਨਾਮ ਸਨ? ਗੁਰਸ਼ਰਨ। ਉੱਚੀ ਆਵਾਜ਼।
ਬਾਬਾ ਮਹਾਦੇਵ ਜੀ, ਬਾਬਾ ਗੁਰੂ ਅੰਗਦ ਦੇਵ ਜੀ।
ਕੀ?
ਬਾਬਾ ਮਹਾ ਮਹਾਦੇਵ ਜੀ, ਗੁਰੂ ਅੰਗਦ ਦੇਵ ਜੀ।
ਨਾ।
ਮਾਤਾ ਅਰਜਨ ਦੇਵ ਜੀ।
ਸ਼੍ਰੀ ਪ੍ਰਿਥੀ ਚੰਦ ਜੀ, ਸ਼੍ਰੀ ਮਹਾਦੇਵ ਜੀ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ, ਤਿੰਨ ਸੁਪੁੱਤਰਾਂ ਦੇ ਨਾਮ ਸਨ। ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।